ਤੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੁਹਾਡਾ ਆਪਣੇ YouTube channel ਤੇ ਨਵੀਂ ਵੀਡੀਓ 'ਚ। ਅੱਜ ਆਪਾਂ ਜਿਹੜੇ ਉੱਤੇ ਛੱਤ ਤੇ ਘਾਣੀ ਪਈ ਸੀ ਹੁਣ ਤੱਕ, ਤੇ ਪੱਟ ਕੇ ਤੇ ਫਰਸ਼ ਲਾਉਣਾ ਇੱਟਾਂ ਦਾ ਹੀ, ਟਾਈਲਾਂ ਹੁੰਦੀਆਂ ਆਪਣੀਆਂ ਉਹ। ਤੇ ਇੱਧਰ ਜਿਹੜੀ ਮਿੱਟੀ ਆ ਉਹ ਥੱਲੇ ਲਾ ਜਾਂਦੇ ਟਰਾਲੀ 'ਚ, ਤੇ ਬਸ ਜਿੰਨੀ ਕੁ ਚਾਹੀਦੀ ਹੋਈ ਉਨੀ ਰੱਖ ਕੇ ਬਾਕੀ ਬਾਹਰ ਲਾਵਾਂਗੇ। ਵੀਰੇ ਟਾਈਮ ਹੋ ਗਿਆ ਸਵੇਰ ਦੇ ਦਸ ਵਜੇ ਦਾ, ਪੱਤਲ ਮੀਂਹ ਪੈ ਪਈ ਵੀ ਜਾਂਦਾ ਜੇ, ਰਾਤ ਸਾਰੀ ਰਾਤ ਮੀਂਹ ਪਿਆ ਪਿਆ ਥੋੜ੍ਹਾ ਥੋੜ੍ਹਾ। ਹਵਾ ਬਹੁਤ ਤੇਜ਼ ਆ, ਟੈਂਪਰੇਚਰ ਹੋਇਆ ਪਿਆ ਅੱਠ ਤੋਂ ਨੌ ਦਸ ਦਸ ਕੁ ਡਿਗਰੀ ਟੈਂਪਰੇਚਰ ਆ। ਕਣੀਆਂ ਅਜੇ ਵੀ ਡਿੱਗਦੀਆਂ ਪਈਆਂ, ਤੇ ਉਹ ਪਾਣੀ ਭਾਵੇਂ ਦਿਸਦੀਆਂ ਹੋਣ। ਤੇ ਠੰਡ ਬਹੁਤ ਹੋਈ। ਮਿਸਤਰੀ ਅੱਜ ਆਏ ਨਹੀਂ, ਚਿੱਕੜ ਹੋਇਆ ਪਿਆ ਇੱਥੇ, ਮਿਸਤਰੀ ਨਾਲ ਸਿਰ ਵੀ ਨਹੀਂ ਆਉਂਦੇ ਮੈਨੂੰ ਲੱਗਦਾ। ਤੇ ਇੱਧਰ ਆ ਕਣਕਾਂ ਵੇਖੋ, ਸ਼ੀਸ਼ਾ ਲੱਗਾ ਹੋਇਆ। ਸਬਜ਼ੀ ਆ ਗਈ ਆਪਣੇ, ਆਲੂ ਉਹ ਟੇਢੇ ਹੋਏ ਪਏ, ਗੋਭੀ ਹੋਈ ਪਈ, ਹਵਾ ਬਹੁਤ ਤੇਜ਼ ਹੈ। ਉਹ ਪਿੰਡ ਆ ਗਿਆ। ਹਾਂਜੀ ਵੀਰੇ, ਤੇ ਆਪਾਂ ਗਏ ਲੰਬੀ ਕ੍ਰੈਸ਼ਰ ਤੇ ਰੇਤਾ ਲੈਣ। ਮਿਸਤਰੀਆਂ ਨੂੰ ਚਾਹੀਦਾ ਟਾਈਲਾਂ ਦੇ ਉੱਤੇ ਉਹਨਾਂ ਮਸਾਲਾ ਮਸੂਲਾ ਪਾਉਣਾ, ਜਿਹੜੇ ਉਹਨਾਂ ਘੋਲਵਾ ਘੂਲਾ ਪਾਉਣਗੇ। ਤੇ ਆਪਾਂ ਇਹ ਸਾਰੇ ਆਪਾਂ ਚੱਲਦੇ ਹਾਂ। ਧੁੰਦ ਬਹੁਤ ਆ, ਠੰਡ ਵੀ ਬੜੀ ਤੇ ਧੁੰਦ ਵੀ। ਤੇ ਕੈਮਰੇ 'ਚ ਤਾਂ ਥੋੜ੍ਹਾ ਜਿਹਾ ਦੀਂਹਦਾ, ਉਂਝ ਇੰਨਾ ਵੀ ਨਹੀਂ ਦੀਂਹਦਾ, ਘੱਟ ਦੀਂਹਦਾ। ਤੇ ਆਹ ਮਾੜਾ ਜਿਹਾ ਜਾਂਦਾ ਦੂਜਾ ਟੈਂਪੂ, ਇਹ ਕੈਮਰੇ 'ਚ ਦੀਂਹਦਾ, ਉਂਝ ਘੱਟ, ਬਹੁਤ ਘੱਟ, ਨਾ ਮਾਤਰ ਦੀਂਹਦਾ ਪਿਆ। ਤੇ ਉਹ ਗਏ ਹੋਏ ਆ ਉੱਧਰ ਸਾਹਮਣੇ ਪਰਚੀ ਵਿਖਾਉਣ, ਕੰਡਿਆ ਉਹ ਦੂਜੇ ਜਿੱਥੋਂ ਲਿਆ। ਤੇ ਆਪਾਂ ਹੁਣ ਚੱਲਦੇ ਹਾਂ ਘਰਾਂ ਨੂੰ, ਟਾਈਮ ਹੋਇਆ ਪਿਆ ਦੁਪਹਿਰ ਦੇ ਪੌਣੇ ਇੱਕ, ਇੱਕ ਵਜੇ ਪਿਆ। ਤੇ ਧੁੰਦ ਧੁੱਪ ਧੁੱਪ ਦਾ ਤਾਂ ਨਾਮੋ ਨਿਸ਼ਾਨ ਹੈ ਨੀਗਾ, ਠੰਡ ਬਹੁਤ ਜ਼ਿਆਦੀ ਆ। ਤੇ ਤੇ ਆਪਾਂ ਚੱਲਦੇ ਹਾਂ। ਉਹ ਟਾਈਲਾਂ ਆਪਣੇ ਲੱਗ ਗਈਆਂ, ਤੇ ਮੀਂਹ ਤੋਂ ਦੋ ਦਿਨਾਂ ਬਾਅਦ ਇਹ ਵੀਡੀਓ ਬਣਾਉਣਾ ਪਿਆ ਮੈਂ। ਇਹ ਵੀਡੀਓ ਲੇਟ ਬਣ ਗਈ, ਲੰਮੀ ਜ਼ਿਆਦਾ ਹੋ ਗਈ, ਪੰਜ ਛੇ ਦਿਨ ਵੀਡੀਓ ਟੱਪ ਗਈ। ਅੱਜ ਘੋਲਵਾ ਪਾਉਣ ਲੱਗੇ, ਟਾਈਲਾਂ ਦੋ ਦਿਨਾਂ 'ਚ ਹੀ ਲਾਤੀਆਂ ਨਾ, ਮੀਂਹ ਤੋਂ ਬਾਅਦ ਮੈਂ ਅਗਲੇ ਦਿਨ ਕੰਮ ਚਾਲੂ ਕਰਤਾ ਸੀ। ਅੱਜ ਘੋਲਵਾ ਪਾ ਕੇ ਕੰਮ ਨਿਬੇੜ ਦੇਣਗੇ।
ਬਾਕੀ ਆ ਜਾਓ ਵੇਖਦੇ ਆ, ਹੋਰ ਲਾਉਂਦੇ ਪਏ, ਥੋੜ੍ਹੀਆਂ ਰਹਿੰਦੀਆਂ, ਅੱਜ ਘੋਲੂਆ ਪਾਉਣਗੇ।
ਨਿਕੰਮਾ ਆ। ਪਹਿਲਾਂ ਪਹਿਲਾਂ ਸੀ, ਹੁਣ ਤਾਂ ਨਿਕੰਮਾ ਜਮਾ ਸਿਰੇ ਦਾ। ਪਹਿਲਾਂ ਤਾਂ
ਟਾਇਲ ਚੜਾਈ ਜਾਂਦਾ ਕੰਧਾਂ ਤੇ, ਐਡਾ ਮਾੜਾ ਨੀ ਗਾ ਕੰਧਾਂ ਤੇ ਕੰਧਾਂ ਤੇ ਟਾਇਲ ਚੜਾਈ।
ਪੰਜ ਲੈ ਗਿਆ ਉੱਤੋਂ ਮਿੰਟਾਂ ਲਿਆਉਣੀ ਆ ਬਾਹਰੋਂ।
ਰੇੜੀ ਤੇ ਥੱਲੇ
ਨਾ ਬਾਹਰੋਂ ਹਾਲੇ ਪੁੱਛਿਆ ਤੇ ਉਹਨਾਂ ਨੇ ਕਿਹਾ ਬਾਹਰੋਂ ਉੱਥੇ ਚੱਕ ਕੇ ਲਿਆਉਣੀ ਜਿਹੜੀ ਖਰੀਦ ਪਈ ਆ। ਮਿਣ ਕੇ ਕਿੰਨੇ ਫੱਟੇ ਲਿਆਉਣੇ
ਅੱਛਾ, ਆਪਣਾ ਇਹ ਮਿਹਨਤਾਂ ਤੇ ਰਹਿਣ ਦੇ, ਕੱਲ ਨੂੰ ਪਾ ਲਾਂਗੇ, ਛੱਡ।
ਹਾਲੇ? ਮੈਂ ਮੈਂ ਇਹਦਾ ਰੇਤਾ ਮਿਹਨਤ ਆ।
ਰੇਤਾ ਕਿਸੇ ਨੂੰ ਆਖੇ ਬੱਜਰੀ ਵਿੱਚ ਰੇਤਾ।
ਮੈਂ ਹੁਣ ਪੁੱਛਿਆ ਵੀਰ, ਮੈਨੂੰ ਹੁਣ ਮਿਲਿਆ, ਮੈਂ ਹੁਣ ਪੁੱਛਿਆ
ਇਹ ਤੇ ਇਹ ਤਾਂ ਆਖਣਗੇ ਨਹੀਂ ਲੋੜ ਹੀ ਨਹੀਂ ਕਿਤੇ, ਆਪਾਂ ਆਖਿਆ ਚੰਗਾ।
ਓ ਹਾਂਜੀ ਵੀਰੇ, ਆਪਾਂ ਵਾਹਵਾ ਦਿਨਾਂ ਤੋਂ ਖੇਤਰ ਆਏ ਹਾਂ ਅੱਜ ਤੇ ਕਣਕ ਵਧੀਆ ਖੜੀ ਆਪਣੀ। ਆਹ ਪੱਟ ਜਵੀ, ਪਰਲੇ ਪਾਸੇ ਕਣਕ ਆ ਤੇ ਤੇ ਆ ਜਵੀ ਆਪਣੀ ਵਾਲੀ ਆ, ਨਾਲ ਕਣਕ ਖੜੀ ਹੈ, ਨਹੀਂ ਪਤਾ ਕਿਹੜੀ ਖੜੀ ਆ। ਇੱਧਰ ਐਂ ਲੱਗਦਾ ਜਿਵੇਂ ਜ਼ਿਆਦਾ ਉੱਗੀ ਹੁੰਦੀ ਆ, ਇਸ ਪਾਸੇ ਘੱਟ ਉੱਗੀ ਆ, ਵੱਤਰ ਕਰਕੇ ਖੁਸ਼ਕ ਹੋਊਗਾ, ਪਤਾ ਨਹੀਂ ਇਹ ਘਾਹ ਉੱਗਿਆ ਈ। ਕਣਕ ਉੱਗੀ ਆ, ਘਾਹ ਨੀ ਗਾ। ਇਹ ਤਾਂ ਜ਼ਿਆਦਾ ਉੱਗੀ ਆ ਕਿਉਂਕਿ ਇਹ ਤਾਂ ਜਵੀ ਨੂੰ ਪਾਣੀ, ਜਦੋਂ ਜਵੀ ਨੂੰ ਭਰਿਆ ਪਾਣੀ ਨਾਲ ਫਿਰ ਇੱਧਰ ਪੈ ਗਿਆ ਤੇ ਇੱਧਰ ਘੱਟ ਆ। ਇਹਦੇ ਪਾਣੀ ਅਜੇ ਲੱਗਾ, ਇੱਕ ਵਾਰੀ ਦੋ ਤਿੰਨ ਵਾਰੀ ਮੀਂਹ ਪੈ ਗਿਆ ਵਿੱਚੋਂ। ਇਹ ਕਹਿੰਦੇ ਆ ਨਾ ਪਾਣੀ ਖੜੇ ਨਾਲੋਂ ਜਿੱਥੇ ਸਲਾਬ ਜਾਵੇ, ਸਲਾਬ ਵਾਲਾ ਥਾਂ ਜ਼ਿਆਦਾ ਛੇਤੀ ਉੱਗਦਾ। ਹੁਣ ਉਹ ਮੋਟਰ ਲੰਡੀ ਲੰਡੀ ਜਿਹੀ ਲੱਗਦੀ ਆ, ਨਹੀਂ ਤਾਂ ਸਾਰੇ ਇੱਥੋਂ ਤਾਂ ਸਾਗਵਾਨ ਸੀ ਸਾਰੇ, ਦੋ ਹੀ ਛੱਡੇ ਜਿਹੜੇ ਕੰਮ ਦੇ ਸੀ। ਕੋਈ ਬਾਕੀ ਕਿੱਧਰ ਨੂੰ ਜਾਂਦਾ ਸੀ, ਕਿੱਧਰ ਨੂੰ ਜਾਂਦਾ ਸੀ, ਕੋਈ ਪਾਟੇ ਪਏ ਸੀ, ਕੋਈ ਗਲੇ ਪਏ ਸੀ, ਸਾਰੇ ਚੱਕ ਤੇ। ਹੁਣ ਆਹ ਕਣਕਾਂ ਦਾ ਸਾਰੀ ਸਫਾਈ ਕਰਾਂਗੇ ਮੋਟਰ ਦੀ। ਆਹ ਪੁਲੀ ਪਾਲੀ ਆ, ਪੁਲੀ ਐਵੇਂ ਪਈ ਆ, ਚੱਕ ਕੇ ਉੱਥੇ ਘਰੇ ਪਾਉਣੀ ਆ ਪਾਣੀ ਪਾਉਣ ਵਾਸਤੇ, ਪਿੱਛੇ ਮੱਝਾਂ ਵਾਲੇ ਪਾਸੇ ਪਾਵਾਂਗੇ। ਬਾਕੀ ਕਣਕਾਂ ਹੈਗਾ ਬੀਜੀ ਸੁਪਰ ਸੀਡਰ ਨਾਲ ਡੇਢ ਕਿੱਲਾ, ਬਾਕੀ ਜ਼ੀਰੋ ਡਰਿਲ ਨਾਲ ਬੀਜੀ ਸੀ ਆਪਾਂ। ਤੇ ਮੌਸਮ ਆਏ ਵਾਹਵਾ ਠੀਕ ਜਿਹਾ।
ਤੇ ਛੱਤ ਤੇ ਘੋਲਵਾ ਪਾਇਆ, ਛੱਤ ਹੁਣ ਵਧੀਆ ਬਣ ਗਈ। ਸਲਾਬ ਬਹੁਤ ਔਖਾ ਕੰਮ। ਇਹ ਆਪਣਾ ਚਾਰ ਪਿਆ ਕੱਢ ਜੂ, ਮਹੀਨਾ ਕੱਢ ਜੇ, ਡੇਢ ਕੱਢ ਜੇ, ਉਹਨੇ ਜਵੀ ਵਾਹਵਾ ਹੋ ਜੂਗੀ। ਜਵੀ ਨੂੰ ਹੱਥ ਲਾ ਲਾਂਗੇ ਜਾਂ ਫਿਰ ਐਂ ਕਰਾਂਗੇ, ਜੇ ਡੇਢ ਕੁ ਮਹੀਨਾ ਕੱਢਦਾ ਆ, ਵਿੱਚੋਂ ਕੁਛ ਰੱਖ ਲਾਂਗੇ, ਫਿਰ ਅੱਧੇ ਪੱਠੇ ਜਵੀ ਅੱਧਾ ਚਾਰ ਰਲਾ ਕੇ ਦੋਵੇਂ ਪਾ ਲਾਂਗੇ ਨਾ, ਸੌਖਾ ਖਾ ਲੈਂਦੀਆਂ ਮੱਝਾਂ। ਬਾਕੀ ਆਪਾਂ ਉਂਝ ਜੀ ਕੀਤਾ ਘਰੇ ਇਕੱਲੇ ਹਾਂ, ਗੇੜਾ ਮਾਰ ਆਈਏ। ਤੇ ਅੱਜ ਆਪਾਂ ਰੇਹ ਪਾਈ ਜਾਂਦੇ ਨਾਲ ਕਣਕ ਭਰਦੇ ਮੋਟਰਾਂ ਚਲਾਈਆਂ ਤੇ ਸੂਏ 'ਚ ਪਾਣੀ ਹੈ ਨੀਗਾ। ਹੁਣ ਉੱਧਰ ਵੇਖੋ, ਆਹ ਸੇਮ ਨਾਲੇ ਦੀ ਖਲਾਈ ਵੇਖੋ ਐਤਕੀ ਕੀਤੀ, ਡੰਡ ਮਾਰ ਲਾ ਕੇ ਰੱਖਤੀ ਜਮਾਂ ਹੀ। ਇੱਥੋਂ ਸੁੱਕਾ ਸੀ ਜਦੋਂ, ਤੇ ਪਰਲੇ ਪਾਸੇ ਤੁਹਾਨੂੰ ਵਿਖਾਊਂ ਜਮਾਂ ਖਾਲੀ ਪਿਆ। ਤੇ ਇੱਥੋਂ ਜਿਹੜੀ ਆ ਖਲਾਈ ਨਹੀਂ ਕੀਤੀ ਇਹਨਾਂ, ਮੈਂ ਪਹਿਲੇ ਨਹੀਂ ਤਾਂ ਬੰਦੇ ਲਾ ਕੇ ਖਲਾਈ ਕਰਦੇ ਹੁੰਦੇ ਆ, ਉਹ ਸੁੱਕੇ ਹੁੰਦੇ ਸੇਮ ਨਾਲੇ ਉਰੋਂ ਆ ਬੰਦਿਆਂ ਖਲਾਈ ਕਰਨੀ ਸੀ। ਹਾਂ, ਉਹ ਉੱਪਰ ਨੇ ਬਾ ਪੱਲੀ ਖਾਲੀ ਆ। ਹਾਂ, ਪਾਣੀ ਆ ਵੀ ਗਿਆ ਪਾਣੀ ਦਾ। ਮੀਂਹ ਪੈ ਗਏ ਵਿੱਚ ਦੋ, ਇਹ ਪਹਿਲਾ ਪਾਣੀ ਆਉਣ ਲੱਗਾ ਸਹੀ ਨਾ, ਦੋ ਮੀਂਹ ਪੈ ਜਾਂਦੇ ਤੇ ਕਣਕ ਤੇ। ਮੋਟਰਾਂ ਚਲਾਈਆਂ ਹੋਈਆਂ ਤੇ ਜਿੱਦਾਂ ਮੱਕੀ ਬੀਜੀ ਤੇ ਉਹ ਉਹਨੂੰ ਛੱਡਿਆ, ਉਹਨੂੰ ਦੋ ਉੱਧਰ ਚਲਾਈਆਂ, ਇੱਕ ਇੱਧਰ ਚਲਾਈ ਆ। ਪਈ ਜਾਂਦਾ ਪੱਲੀ ਲੈ ਕੇ ਆਪਾਂ ਘਰੇ ਚੱਲਦੇ ਹਾਂ, ਖਿਲਾਰ ਕੇ ਭਾਊ ਆ ਜਾਂਦਾ। ਲਓ ਵੀਰੇ, ਆਹ ਛੱਤ ਆਪਣੀ ਸਾਰੀ ਐ ਪੂਰੀ ਕੰਪਲੀਟ ਸੁੱਕ ਕੇ ਸਹੀ। ਤਾਰ ਆਪਾਂ ਟੀ ਵੀ ਵਾਲੀ ਟਪਾਤੀ, ਕੇਬਲ ਵਾਲੀ ਥੱਲੇ।
ਇੱਧਰ ਆ ਘੋਲਵਾ ਘੋਲਵਾ ਪਾਇਆ ਉੱਧਰ, ਤੇ ਇੰਨੀ ਇੰਨੀ ਥਾਂ ਤੇ ਪਾਇਆ, ਇੱਧਰ ਯੂਰੀਆ ਪਾਇਆ ਨਾਲਾ। ਤੇ ਇਹ ਗਿੱਲਾ ਸੀ, ਉਤੋਂ ਮੀਂਹ ਪੈ ਗਿਆ ਇੱਕ ਦਿਨ। ਤੇ ਆ ਬਾਕੀ ਸਾਰੀ ਤੇ ਛੱਤ ਰੜੀ ਪਈ ਆ, ਸੁੱਕੀ ਪਈ ਹੁਣ ਤਾਂ। ਧੁੱਪ ਹੀ ਬੜੀ ਤਿੱਖੀ ਹੁੰਦੀ ਹੈ ਕੋ। ਤੇ ਪਰਨਾਲਾ ਥੱਲੇ ਗਿਆ ਡਾਊਨ ਕੀਤੇ ਪਰਨਾਲੇ, ਪਲਸਤਰ ਹੋਊਗਾ ਇੱਧਰ। ਇੱਧਰ ਆ ਗਿਆ ਆਪਣੇ ਉੱਤੋਂ ਮੱਝਾਂ ਵਾਲਾ, ਜਾਂ ਉੱਤੋਂ ਮੌਂਟੀ ਤੋਂ ਆਉਂਦੀ ਆ ਪਾਈਪਾਂ, ਸਿੱਧਾ ਪਾਣੀ ਆ ਉੱਥੇ ਜਾਊਗਾ, ਆ ਉਸ ਦਾ ਜਾਊਗਾ ਉੱਥੇ। ਜਿਹੜੀ ਉਹ ਟੈਂਕੀ ਹੁਣ ਇੱਧਰ ਹੀ ਬਣਨੀ ਆ। ਤੇ ਇੱਕੋ ਹੀ ਬਣਾ ਕੇ ਫਿਰ ਇੱਥੇ ਅਜੇ ਕਮਰੇ ਪੈਣੇ ਆ, ਦੂਜੀ ਮੰਜ਼ਿਲ ਸ਼ੁਰੂ ਹੋਊਗੀ ਫਿਰ। ਉਹ ਛੇ ਮਹੀਨਿਆਂ ਨੂੰ ਕਰ ਲਈਏ, ਸਾਲ ਨੂੰ ਕਰ ਲਈਏ। ਆਹ ਨੀਆਂ ਉਵੇਂ ਛੱਡੀਆਂ ਹੋਈਆਂ ਇੱਧਰ ਤੇ ਉੱਧਰ, ਉਹ ਉੱਥੇ ਉਹ ਉੱਥੋਂ ਇਹ ਜਾਊਗੀ। ਉਹ ਪਹਿਲਾਂ ਇੱਥੋਂ ਦਾ ਕਮਰੇ ਆਉਣਗੇ ਇਹਨਾਂ ਨੂੰ ਸਾਹਮਣੇ ਗਾਂਹ ਆ ਜਾਊਗਾ ਬਰਾਂਡਾ, ਪੋਰਚ ਆ ਜਾਊਗਾ। ਆਹ ਪਿੱਲਰ ਤੱਕ ਇੱਥੋਂ ਦਾ ਪੋਰਚ ਆ ਜੂ। ਫਿਰ ਉੱਤੇ ਵੇਖਾਂ ਕੀ ਬਣਦਾ। ਬਾਕੀ ਆਹ ਸ਼ੀਸ਼ਾ ਪੈਣ ਵਾਲਾ ਜੇ, ਆਹ ਲਾਈਟਾਂ ਆ ਪਏ ਉਹ ਪੈਣ ਵਾਲੀਆਂ। ਤੇ ਬਾਕੀ ਬਿਜਲੀ ਦੀ ਫਿਟਿੰਗ ਵੀ ਹੋਣ ਵਾਲੀ ਵਾਹਵਾ। ਤੇ ਬਾਕੀ ਵੀਡੀਓ ਵਾਹਵਾ ਲੰਮੀ ਹੋ ਜਾਣੀ ਹੈ, ਇਸ ਦੀ ਐਂਡਿੰਗ ਇੱਥੇ ਹੀ ਕਰਦੇ ਆਪਾਂ। ਧੰਨਵਾਦ ਸਾਰੇ ਵੀਰਾਂ ਦਾ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਸ਼ੇਅਰ ਕਮੈਂਟ ਵੀ ਕਰਕੇ ਦੱਸਿਓ। ਧੰਨਵਾਦ।